ਆਉਂਦੀਆਂ ਸਾਰੀਆਂ।
ਹੂੰ।
ਐ ਕਿ ਮੈਂ ਚੱਕ ਕੇ ਦੰਦੀ ਵੱਢਦੀ ਸੀ ਤੂੰ, ਹੈਂ? ਦੰਦੀ ਵੱਢਦੀ ਸੀ। ਕਹਿੰਦੇ ਹੁੰਦੇ ਆ ਪਸ਼ੂ ਮੁਹੱਬਤ ਦੇ ਆ ਯਾਰ, ਹਨਾ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਹੈ? ਮੈਂ ਪਰਲੇ ਪਾਸੇ ਇਧਰੋਂ ਚੱਲਣ ਵਧੀਆ ਹੋਊਗਾ ਨਾ।
ਹੂੰ, ਅਗਲਾ ਸੋ।
ਹਾਂ, ਹੋਰ ਸੁਣਾਓ, ਸਾਰੇ ਠੀਕ ਹੈ ਜੀ?
ਹੂੰ।
ਆਪਾਂ ਕਰ ਰਹੇ ਹਾਂ ਬੱਕਲੀਆਂ ਤਿਆਰ, ਯਾਨੀ ਕਿ ਬੱਕਲੀਆਂ ਤਿਆਰ ਹੀ ਹੈ।
ਹਾਂ, ਇਹਦੇ ਵਿੱਚ ਜਿਹੜੇ ਦਵਾਈਆਂ ਪਾਉਣੀਆਂ ਨਾ, ਉਹ ਪਾਈਆਂ ਮੈਂ।
ਹਾਂ, ਮਟੀਰੀਅਲ ਜਿਹੜਾ ਪਾਉਣਾ।
ਹਾਂ, ਤਾਜ਼ੇ ਸੂਏ ਪਸ਼ੂ ਵਾਸਤੇ।
ਹਾਂ, ਤਾਜ਼ੇ ਸੂਏ ਪਸ਼ੂਆਂ ਵਾਸਤੇ ਬੱਕਲੀਆਂ ਚੰਗੀਆਂ ਹੁੰਦੀਆਂ।
ਹਾਂ, ਵੀ ਉਹਨਾਂ ਨੂੰ ਡਾਇਟ ਵੀ ਡਾਇਟ 'ਚ ਕੀ ਦੇਣਾ ਚਾਹੀਦਾ।
ਹਾਂ, ਡੈਟ 'ਚ ਕੀ ਦੇਣਾ ਚਾਹੀਦਾ।
ਹੂੰ।
ਤਾਂ ਹੁਣ ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਬੱਕਲੀਆਂ ਰਿੰਨ੍ਹੀਆਂ, ਬੱਕਲੀਆਂ ਰਿੰਨ ਕੇ, ਠੀਕ ਹੈ ਜੀ, ਨਾਲ ਬੱਕਰੀਆਂ ਦੇ ਕੈਲਸ਼ੀਅਮ, ਠੀਕ ਹੈ, ਇਹਨਾਂ ਨੂੰ ਨਾਲ ਲਾਇਆ। ਜਿਹੜੀਆਂ ਸੂਆਂ ਵਾਂ, ਜਿਵੇਂ ਡੱਡੋ, ਕੋਟ ਸ਼ਮੀਰ ਵਾਲੀ ਲੰਮੀ ਪੂਛ ਵਾਲੀ ਜਿਹਨੂੰ ਕਹਿ ਦਿੰਦੇ ਆ, ਹਰਿਆਣੇ ਵਾਲੀ ਸੂਪੀ, ਹਾਂ, ਨਾਲ ਹੀ ਇਹਨੂੰ ਪਾ ਦਾਂਗੇ ਥੋੜ੍ਹੀਆਂ ਜਿਹੀਆਂ।
ਹਰਿਆਣੇ ਵਾਲੀ। ਹਾਂ, ਇੱਕ ਉਹ ਪਹਿਲੀ ਜੋ ਪਹਿਲਾਂ ਝੋਟੀ।
ਉਹ ਨੀਲੀ ਰਾਵੀ ਸੂਈ ਵੀ ਆ, ਹਾਂ, ਬਿਰਕ ਵਾਲੀ, ਉਹਨੂੰ ਪਾ ਦਈਦੀਆਂ। ਤੇ ਨਾਲ ਥੋੜ੍ਹੀਆਂ ਜਿਹੀਆਂ ਨਾਗਣੀ ਨੂੰ ਤੇ ਥੋੜ੍ਹੀਆਂ ਜਿਹੀਆਂ ਮੁਕਤਸਰ ਵਾਲੀ ਨੂੰ, ਉਹਨਾਂ ਨੂੰ ਮਤਲਬ ਇਹਨਾਂ ਦੀਆਂ ਜਿਵੇਂ ਦੂਜੀਆਂ ਮੈਸਾਂ ਨੂੰ ਮਿਣ ਕੇ ਇੱਕ ਇੱਕ ਡੋਂਗਾ ਹਨਾ, ਤਾਂ ਇਹਨਾਂ ਨੂੰ ਅੱਧਾ ਅੱਧਾ ਡੋਂਗਾ ਪਾ ਦਈਦਾ।
ਹੂੰ। ਠੀਕ ਹੈ।
ਇੰਨੇ ਦੇ ਨਾਲ ਕੀ ਹੋਇਆ, ਹੁਣ ਜਿਵੇਂ ਮੰਨ ਲਾ ਇਹਦੇ 'ਚ ਰੀਅਲ ਐਚ ਜ਼ਹਿਰ ਲਾ ਲਿਆ ਵਿੱਚ, ਠੀਕ ਹੈ, ਤੇ ਵਿਟਾਮਿਨ ਤੇ ਉਹ ਲਾ ਲਿਆ ਤੇ ਵਿੱਚ ਕੈਲਸ਼ੀਅਮ ਪਾ ਲਿਆ, ਕੈਲਸ਼ੀਅਮ ਪਾ ਲਿਆ ਤਿੰਨ ਚਾਰ ਸੌ ਗ੍ਰਾਮ ਪਾ ਲਿਆ ਹੋਊ, ਤਿੰਨ ਚਾਰ ਸੌ ਗ੍ਰਾਮ ਹੋ ਗਿਆ।
ਹੂੰ, ਕੈਲਸ਼ੀਅਮ। ਹੂੰ ਹੂੰ। ਸੌ ਸੌ ਗ੍ਰਾਮ ਇੱਕ ਪਸ਼ੂ ਨੂੰ ਆਜੂ।
ਆਪਾਂ ਤਾਂ ਹੀ ਕਹਿ ਦੇਣਾ, ਦੇਖੀ ਲੇਟੀ 'ਚ ਜਿਹੜੀਆਂ ਬੱਕਲੀਆਂ ਆਉਂਦੀਆਂ ਸਿੱਬੂ ਆਦੇ, ਹੁਣ ਆਪਾਂ ਦੇਖ ਕਿੰਨੀਆਂ ਪੋਲੀਆਂ ਦੇਖਣ ਨੂੰ ਕਿੰਨੀਆਂ ਲੱਗਦੀਆਂ ਹਨਾ।
ਹੂੰ। ਹੂੰ।
ਹੁਣ ਜਦੋਂ ਆਪਾਂ ਇਹਦੇ ਨੱਪਦੇ ਆ ਤੇ ਸਾਲਾ ਐਂ ਲੱਗਦਾ ਜਿਵੇਂ ਸਪਰਿੰਗ ਪਾਇਆ ਹੁੰਦਾ, ਉਵੇਂ ਤੇਰੀ ਫੁੱਲਦੀਆਂ। ਤਾਂ ਇਹ ਗੋਹੇ 'ਚ ਤਾਂ ਹੀ ਪਸ਼ੂ ਥੋੜ੍ਹੀ ਜਿਹੀ ਲੇਟੀ ਆ ਜਿਹੜੀ, ਆਹ ਲੇਟੀ ਕਹਤਾ, ਜਿਹੜੀਆਂ ਬੱਕਲੀਆਂ ਇਹ ਕੱਢ ਦਿੰਦੀਆਂ ਪਸ਼ੂ ਥੋੜ੍ਹੇ ਬਹੁਤੇ ਨਾ ਗੋਹੇ ਦੇ ਵਿੱਚ ਇਹਨਾਂ ਦੇ ਜਿਹੜੇ ਦਾਣੇ ਆ ਦਿਖਾਈ ਦਿੰਦੇ ਰਹਿੰਦੇ ਆ।
ਹੂੰ। ਉਹ ਆ ਜਾਂਦੇ ਆ।
ਹਾਂ, ਤਾਂ ਹੀ ਆਪਾਂ ਮੈਸਾਂ ਦੇ ਗੋਹੇ ਨੂੰ ਬੜਾ ਚੰਗਾ ਮੰਨਦੇ ਆ। ਜਿਹੜੇ ਇਹਦੇ ਸੁਖਮਣ ਆ ਜੀਵ ਜੂਬ ਜੇ ਬਣਦੇ ਆ ਵਿੱਚ ਕਟੈਣੂ ਕਟੂਣੂ ਜੇ ਗੋਹੇ ਦੇ ਵਿੱਚ, ਫਿਰ ਉਹ ਗੋਹੇ ਦੀ ਜਿਹੜੀ ਊਰਜਾ ਬਾਹਲੀ ਜ਼ਿਆਦਾ ਵੱਧ ਕਰ ਦਿੰਦੇ ਆ ਉਹ ਵਿੱਚ।
ਹੂੰ। ਹੁਣ ਆਹ ਠੂਲਾ ਲੱਗ ਜਾਏਗਾ ਨਾਲ।
ਹਾਂ, ਨਾਲ ਨਹੀਂ, ਇੱਥੇ ਹੋ ਪਿਆ ਗਾ।
ਨਿਕਾ।
ਹਾਂ, ਆ ਚੱਕ ਚੱਕ ਕੇ ਲਿਆ ਸਬੂਤਰਾ ਮਾੜਾ ਜਿਹਾ ਖੜ ਜਾ, ਇਹਨੂੰ ਤਾਂ ਇਹਨੂੰ ਤਾਂ ਪਾਈ ਚੱਲ ਗਏ ਆ।
ਉਧਰ ਮੇਰੇ
ਤੇ ਜਿਵੇਂ ਹਰਿਆਣੇ ਵਾਲੀ ਚੱਲ ਸੱਜਰ ਸੂਈ ਵੀ ਆ, ਇਹਨੂੰ ਥੋੜ੍ਹੀਆਂ ਜਿਹੀਆਂ ਗੂੰਦ ਪਾਤੀਆਂ, ਇੰਨੇ ਕੁ ਨਾਲ ਹੀ ਇਹ ਚੱਕ ਐ ਪਾਤੀਆਂ।
ਯਾਰ
ਉਦੋਂ ਬਾਅਦ ਖੜਦਾ ਖੜਦਾ ਤਾਂ ਨੇੜੇ ਇਹਨਾਂ ਦਾ ਮੈਂ ਪਾਇਆ ਡਿੱਗਣਾ ਪੈਂਦਾ, ਦੇਖੀ ਨਾਲੇ ਲਵੇੜ ਦਾਂਗੇ। ਉਹ ਵੀ ਖੜੀ ਹੋ ਗਈ ਨਾ, ਦੇਖ ਲਵੇੜੇ ਨਾ, ਜਿਹੜੀ ਨੇ ਮੈਨੂੰ ਲਵੇੜਿਆ ਦੋ ਮੁੱਠੀਆਂ ਘੱਟ ਪਾਉਂਗਾ ਹੁਣ।
ਪਤਾ ਲੱਗ ਗਿਆ ਉਹਨੂੰ।
ਚੱਲ
ਮੈਂ ਕਿਹਾ ਉਹਦਾ ਫਾਟਕ ਲਾਇਆ ਸੀ ਨਾ,
ਲੰਘ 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 ਹੱਥ ਬ੍ਰੇਕਾਂ ਬਾਲੀ ਬਾਲੀ ਪੂਛ ਮਾਰਦਾ ਕਈ ਵਾਰ।
ਫਾਟਕ ਲਾਇਆ।
ਮਤਲਬ ਚਾਰ ਕਿਲੋ ਬੱਕਲੀਆਂ ਬਣਾਉਂਗਾ, ਠੀਕ ਹੈ।
ਠੀਕ ਹੈ।
ਇਹਨਾਂ ਦੀ ਤੱਕ ਬਣੀ ਹੋਈ ਤੇ ਡੋਂਗਾ ਇਹਦੇ ਤੇ ਜੇ ਜ਼ਖਮੀ ਫੀਡ ਭਰ ਕੇ ਪਾਈ ਇੰਨੀ ਕਾ ਤਾਂ ਸਵਾ ਦੋ ਢਾਈ ਕਿਲੋ ਫੀਡ ਪੈ ਜਾਂਦੀ ਹੈ।
ਹੂੰ।
ਹੋਰ ਨਹੀਂ ਪਾਤਨਾ ਸੀ ਓਏ, ਸੈਕਟਰੀ ਵਾਲੀ ਰਿੰਗਾਂ ਲੱਗੀ, ਸੈਕਟਰੀ ਵਾਲ ਨੂੰ ਪਾਤਨਾ।
ਇਹਨਾਂ ਇਹਨੂੰ ਦੋਨਾਂ ਨੂੰ ਉਹਨੂੰ ਪਾਉਣੀ ਆ।
ਹਾਂ, ਇਹਨਾਂ ਇਹਨਾਂ ਨੂੰ ਮੈਂ ਕੀ ਕਰਦਾ ਉਹਨਾਂ ਦੇ ਇਹਦਾ ਚੱਲ ਮੰਨ ਲਾ ਤੋਕੜ ਵੀ ਚੱਲਦੀਆਂ, ਇਹਨਾਂ ਨੂੰ ਹੁਣ ਆਹ ਡੋਂਗਾ ਭਰ ਲਿਆ ਇੱਕ ਭਰ ਕੇ ਇਹਨਾਂ ਦੋਨਾਂ ਨੂੰ ਅਸਰ ਦੀ ਪਾ ਦੇਣਾ।
ਹੂੰ।
ਬਸ ਓਏ ਖੜ ਜਾ।
ਹੁਣ ਕਿਹੜੀ ਤੇ ਰਹੀ? ਆ ਗੱਡੀ ਤੇ
ਹਾਂ, ਇਹ ਇਹ ਕੱਟੀ ਉਹ ਸੀਗੀ
ਕਿਹੜੇ ਫਾਰਮ ਦੀ ਹੈ?
ਕਿਹੜੀ? ਇਹ ਇਹ ਏ ਬੀ ਸੀ ਵਾਲਿਆਂ ਦੀ ਹੈ ਯਾਰ, ਇਹ ਉਹਦੀ ਆ ਯਾਰ। ਹਾਂ, ਅੱਜ ਕਾਪੀ ਤੇ ਦੇਖਦੇ ਇਹਦਾ ਨਾਂ ਕੀ ਸੀ ਭੈਣ ਦਾ ਨਾਂ ਯਾਰ, ਪ੍ਰਿਸ਼ਤ ਪਤਾ ਨਹੀਂ ਕੀ ਸੀਗਾ ਉਹਦੀ ਹੈ।
ਭੀਸਮਾ ਭੀਸਮਾ।
ਨਹੀਂ ਨਹੀਂ, ਭੀਸ਼ਮਾ ਨਹੀਂ, ਪ੍ਰਿਸ਼ਤ ਪਤਾ ਨਹੀਂ ਆਇਆ ਜੇ ਕੋਈ ਨਾਂ ਯਾਰ।
ਇਹ ਹੁਣ ਕਿਹੜੀਆਂ ਪਾਏਗਾ?
ਹੁਣ ਆਹ ਜਿੰਨੀਆਂ ਕੁ ਬਚ ਗਈਆਂ ਇਹ ਇਹ ਖਵਾਉਂਗਾ ਕੱਟੂ ਨੂੰ।
ਭੀਸਮਾ। ਹਾਂ,
ਹੁਣ ਇਹ ਪਾਉਣੀਆਂ ਇਹਨੂੰ। ਚੰਗੀ ਗੱਲ ਆਇਆ ਥੋੜੀ ਮਿਲਦੀਆਂ ਹੁੰਦੀਆਂ ਜਿਵੇਂ ਤੂੰ ਭਾਲਦੀ ਐ, ਠੀਕ ਆ। ਇਹ ਟਾਈਮ ਹੈ, ਇਹ ਸਾਲੀਆਂ ਫਿਰ ਪਾਉਂਗਾ ਵਿਚਾਰੀਆਂ ਜਿਹੜੀ ਝਾੜ ਕਰਦੀ ਹੈ। ਇਹ ਮਾਰੀ ਪੂਛ ਨੱਕ ਤੇ ਮਤਲਬ
ਆ ਵੀ ਛੇਵੇਂ ਸੱਤਵੇਂ ਮਹੀਨੇ ਚ ਗੱਭਣ ਹੋ ਗਈ ਹੋਊ ਨਾ।
ਐਸੇ ਭੂਆ ਜੀ ਜਦੋਂ ਆਹ ਵਿੱਚ ਰਹਿੰਦਾ ਤਾਂ ਪੂੰਝ ਵੀ ਨੱਕ ਤੇ ਮਾਰਦੀਆਂ ਤੇ ਲਵੇੜਤਾ ਨਾ।
ਹਾਂਜੀ।
ਜੇ ਹੁਣ ਮੂੰਹ ਕਰਦੇ ਆ ਸਮੈਲ ਆਉਂਦੀ ਹੈ, ਫਿਰ ਇਹ ਸਮੈਲ ਫਿਰ ਬੰਦੇ ਨੂੰ ਭਜਾਉਂਦੀ ਹੈ। ਅਗਲਾ ਕਹਿੰਦਾ ਯਾਰ ਸਮੈਲ ਆਉਂਦੀ ਹੈ ਪਸ਼ੂਆਂ ਚੋਂ ਰੱਖ ਕੇ ਕੀ ਕਰਨਾ ਹਨਾ।
ਆ ਵੀ ਗੱਭਣ ਸੀ, ਸੱਤ ਮਹੀਨੇ ਹੋ ਗਈ ਝੋਟੀ।
ਕਿਹੜੀ?
ਉਹ ਪਰਲੀ।
ਹੂੰ
ਤੇ ਇਹਦਾ ਕਿੰਨਾ ਚਿਰ ਰਹਿ ਗਿਆ?
ਇਹਦੇ ਟਾਈਮ ਪਿਆ ਹਜੇ ਮੇਰੇ ਹਿਸਾਬ ਨਾਲ, ਇਹਦਾ ਲੈ ਜਾਊ ਮੇਰੇ ਹਿਸਾਬ ਨਾਲ ਹਜੇ ਵੀਹ ਬਾਈ ਦਿਨ।
ਆਹ ਔਰਲੀ।
ਹਾਂ, ਇਹ ਅਠਾਈ ਤੀਹ ਤਰੀਕ ਨੂੰ ਰੱਖਿਆ ਹੈਗਾ ਮੈਨੂੰ ਲੱਗਦਾ ਵੀਹ ਤਰੀਕ ਤੋਂ ਬਾਅਦ।
ਓਕੇ।
ਹਾਂ।
ਹੁਣ ਕੁੱਲ ਮਿਲਾ ਕੇ ਕਹਿਣ ਦਾ ਭਾਵ ਇਹ ਆ ਤੇਰਾ, ਮੰਨ ਲਾ ਜਿਹੜੀਆਂ ਆਹ ਲੇਟੇ ਆਹ ਵਾਲੀਆਂ ਬੱਕਰੀਆਂ ਤੇ ਨਾਲ ਨਾ ਇਹਦੇ ਨਾਲ ਪਸ਼ੂ ਉਹ ਨਹੀਂ ਕਰਦਾ, ਮੰਨ ਲਾ ਵੀ ਡਾਕਟਰ ਜੀ ਨਹੀਂ ਮੰਨਦਾ, ਤੇ ਨਾਲੇ ਦੁੱਧ ਤੇ ਆ ਜਾਂਦਾ।
ਹੂੰ ਹੂੰ ਡਾਕਟਰ ਜੀ ਨਾਲੇ ਪਸ਼ੂ ਆ ਜਾਂਦਾ, ਨਾਲੇ ਖੁਸ਼ ਹੋ ਜਾਂਦਾ ਪਸ਼ੂ ਨੂੰ। ਜਿਵੇਂ ਊਂ ਦਾਣਾ ਦੂਣਾ ਨਹੀਂ ਪਾਉਂਦੇ ਹਨਾ, ਤਾਂ ਫਿਰ ਦੂਜੇ ਲੋਟ ਪਸ਼ੂ ਨੂੰ ਪ੍ਰੋਬਲਮ ਆਉਂਦੀ ਹੈ, ਫਿਰ ਪ੍ਰੋਬਲਮ ਨਹੀਂ ਆਉਂਦੀ ਪਸ਼ੂ ਨੂੰ।
ਹਾਂ ਹਾਂ ਹਾਂ, ਵੀ ਇਹਨਾਂ ਨਾਲ ਖੁਸ਼ ਹੋ ਜਾਂਦਾ ਪਸ਼ੂ।
ਇਹਦੇ ਇੱਥੇ ਭੈਣਾ ਹੋਰ ਕੰਮ ਹੀ ਹੋ ਗਿਆ, ਤੈਨੂੰ ਦੱਸਿਆ ਸੀ ਇਹਦੇ ਮੇਰੂ ਹੈ ਨਹੀਂ ਸੀਗਾ।
ਫਿਰ ਹੁਣ
ਫਿਰ ਮੇਰੂ ਇਹਦਾ ਬਣਾਇਆ ਬਲੇਡ ਨਾਲ, ਬਲੇਡ ਨਾਲ ਮਾੜਾ ਜਿਹਾ ਚੀਰਾ ਦਿੱਤਾ, ਚੀਰਾ ਦੇ ਕੇ ਥੋੜਾ ਜਿਹਾ ਉਹ ਕੀਤਾ।
ਕਿਵੇਂ?
ਆ ਸੁੱਚ ਦੀ ਨੱਪੀ ਉਧਰੋਂ, ਮੇਰੇ ਹੱਥ ਖਰਾਬ ਹੈ, ਸਾਈਡ ਜਿਹੇ ਤੋਂ ਨੱਪ ਲਈ। ਤੇ ਜਿਵੇਂ ਮੰਨ ਲਾ ਇਹਦੇ ਵਿੱਚ ਆਦੇ ਉਰਲੇ ਥਣ ਨੂੰ ਥੋੜੀ ਸੋਜ ਨਹੀਂ ਤਾਂ ਹੁਣ ਸੋਜ ਆ ਤੇ ਭੈਣ ਉਹੀ ਗੱਲ ਸਾਲੀ ਕੋਈ ਗੱਲ ਉਹੀ ਹੋ ਜਾਂਦੀ ਹੈ ਕਿਤੇ ਤੇ ਹਾਂ, ਤੇ ਫਿਰ ਇਹਦਾ ਮੇਰੂ ਆ ਜਿਹੜਾ, ਫਿਰ ਮਾੜਾ ਜਿਹਾ ਚੀਰਾ ਦਿੱਤਾ, ਥੋੜੀ ਜਿਹੀ ਮਤਲਬ ਸਲਾਈ ਪਾਈ ਥੋੜੀ ਜਿਹੀ ਜਮੀ ਵੀ ਜੇ ਬਾਹਲੇ 'ਚ ਪਾ ਲਿਆ ਵੀ ਕਿਤੇ ਥਣ ਥੁਣ ਜਮੀ ਨਾ ਸੁੱਜ ਜੇ, ਖਰਾਬ ਨਾ ਹੋ ਜੇ।
ਹਾਂ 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 ਹਾਂ। ਕੁਦਰਤੀ। ਹੂੰ।
ਉਹ ਵੀ ਡਰਦੇ ਡਰਦਿਆਂ ਨੇ ਮਤਲਬ ਮਸਾਂ ਕੀਤਾ। ਫਿਰ ਦੋ ਦਿਨ ਤਾਂ ਦੁੱਧ ਆਇਆ ਨਹੀਂ, ਫਿਰ ਹੋਮੋਪੈਥਿਕ ਦਵਾਈਆਂ ਤੇ ਟੀਕਿਆਂ ਤੇ ਜ਼ੋਰ ਦਿੱਤਾ। ਫਿਰ ਹੁਣ ਜਾ ਕੇ ਕੱਲ ਤੜਕੇ ਵੀ ਦੁੱਧ ਆਪਦੀ ਆਪ ਆ ਗਿਆ ਸੀ, ਯਾਨੀ ਕਿ ਕਰੜਾ ਥੋੜਾ ਜਿਹਾ, ਤੇ ਰਾਤ ਵੀ ਆਪੇ ਚੋਲੀ ਜੀ, ਹੁਣ ਵੀ ਆਪੇ ਚੋਲੀ ਜੀ, ਯਾਨੀ ਕਿ ਸਲਾਈ ਪਾਉਣ ਦੀ ਲੋੜ ਨਹੀਂ ਪਈ ਹੁਣ ਆਪਾਂ ਨੂੰ।
ਓਕੇ। ਠੀਕ ਹੈ।
ਨਹੀਂ ਹੁੰਦਾ ਕੱਲਾ ਬੱਕਲੀਆਂ, ਜਿਵੇਂ ਹੁਣ ਮੰਨ ਲਾ ਹੁਣ ਬੱਕਲੀਆਂ ਜੇ ਮੰਨ ਲਾ ਪਾਤੀਆਂ ਹਨਾ, ਇਹਨਾਂ ਨਾਲ ਪਸ਼ੂ ਥੋੜਾ ਥੋੜਾ ਖੁਸ਼ ਹੋ ਜਾਂਦਾ।
ਹੂੰ। ਹੂੰ।
ਠੀਕ ਆ, ਕੋਈ ਹੁਣ ਆਪਾਂ ਕਿਹੜਾ ਜਾ ਕੇ ਪਾਉਣਾ। ਲਓ ਵੀ। ਹਾਂ ਵੀ ਸ਼ੇਰਾ, ਕੀ ਕਰਦਾ ਤੂੰ ਹੈਂ?
ਦੋਨੇ ਅੱਖਾਂ ਚਿੱਟੀਆਂ।
ਹੂੰ ਦੇਖ ਅੱਖ ਉੱਖ ਦੇਖ, ਮੁੱਸ ਬੱਗੀ ਆ ਗਈ ਜੀ, ਪੈਰ ਚਿੱਟੇ ਆ ਗਏ।
ਮੁੱਛ ਬੱਗੀ।
ਆ ਸਾਡੀ ਆ ਗਈ ਖੁਸ਼ੀ। ਖੁਸ਼ੀ, ਉਹ ਖੁਸ਼ੀ, ਇਹ ਜਿਹੜੀ ਬਿਨਾਂ ਮਾਂ ਤੋਂ ਪਲੀ ਜਾਂਦੀ ਹੈ, ਜਿਹੜੀ ਅੱਜ ਵੀ ਸਾਨੂੰ ਕਹਿੰਦਾ ਕਹਿੰਦਾ ਉਹ ਤਾਂ ਮਰ ਗਈ ਸੀ ਉੱਥੇ, ਕਿਉਂਕਿ ਉਹਦਾ ਬੜਾ ਹਾਲਾਤ ਬੁਰੇ ਸੀਗੇ।
ਹੂੰ।
ਖੁਸ਼ੀ ਆਏ ਖੜੀ ਹੋ ਜਾ। ਸਾਲੀ ਦੇ ਬੰਦ ਜਾ ਵੀ ਆ ਗਿਆ, ਇਹਦੀ ਅੱਖ ਜੀ ਵੀ ਨੀਲੀ ਜੀ ਆ ਗਈ ਨਾ, ਇਹਦੀ ਕਾਲੀ ਅੱਖ ਤਾਂ ਹੈ ਨਹੀਂ, ਇਹਦੀ ਨੀਲੀ ਰਾਵੀ ਵਾਲੀ ਅੱਖ ਹੀ ਹੈ ਇਹਦੇ ਇਹਦੇ ਮੱਥੇ ਤੇ ਵੀ ਵੱਲ, ਪਤਾ ਨਹੀਂ ਇਹ ਕਿਹੜੇ ਹਿਸਾਬ ਤੋਂ ਬਣਾਉਂਦੇ ਸੀਗੇ।
ਹੂੰ। ਬੱਥੇ ਤੇ ਬੱਲਾ।
ਤੇ ਊਂ ਦੇਖ ਲੈ ਜਾ ਕੇ ਐਂ ਬਰੀਡ ਕਰ ਜਾਂਦੀ ਕਈ ਵਾਰੀ। ਹੁਣ ਤਿੰਨ ਰਵਿਆਂ ਤੱਕ ਪੂਰਾ ਜ਼ੋਰ ਲੱਗਿਆ, ਚੌਥੀ ਪੀੜ੍ਹੀ ਸੀਗੀ, ਚੌਥੀ ਪੀੜ੍ਹੀ 'ਚ ਰੰਗ ਰੂਪ ਤਾਂ ਬਦਲ ਗਿਆ, ਗੱਲ ਕਰ ਭਾਵੇਂ ਨਾ ਤੇ ਅੱਖ ਤੇ ਮੱਥੇ ਤੇ ਆ ਗਈ। ਤੇ ਆ ਜਾ ਖੁਸ਼ੀ, ਆ ਜਾ ਖੁਸ਼ੀ, ਉਹ ਖੁਸ਼ੀ, ਹਾਂ ਹਾਂ ਆ ਜਾ।
ਗਾਂ ਦਾ ਲੇਵਾ ਵੱਧ ਹੋ ਰਿਹਾ ਇਹਨਾਂ ਦਾ।
ਹੂੰ ਆ ਜਾ ਖੁਸ਼ੀ, ਉਹ ਖੁਸ਼ੀ ਆ ਜਾ, ਖੜੀ ਹੋ, ਖੜੀ ਹੋ ਖੁਸ਼ੀ, ਉਹ ਖੁਸ਼ੀ। ਲੇਕਿਨ ਹੁਣ ਇਹਨੇ ਕਨਫਿਊਜ਼ ਹੈ ਵੀ ਮੈਂ ਕੀ ਕਰਾਂ, ਕਿੱਧਰ ਖੜੀ ਹੋਵਾਂ। ਇਹਨੂੰ ਖੁੱਲੀ ਵੀ ਛੱਡ ਦਈਦੀ ਸੇਬੂ, ਖੁੱਲੇ ਦੇ ਨਾਲ ਇਹ ਥੋੜਾ ਜਿਹਾ ਤੁਰੀ ਤੁਰੀ ਫਿਰਦੀ ਰਹਿੰਦੀ ਹੈ।
ਹੂੰ। ਅੱਛਾ।
ਆ ਕੇ ਆਦੇ ਹੁਣ ਫਰਸ਼ ਫੁਰਸ਼ ਵਿਹਲਾ, ਹੁਣ ਮਤਲਬ ਦਵਾਈ ਕੇਰਾਂ ਤਾਂ ਹੁਣ ਜਿਵੇਂ ਕੱਲ ਛਿੜਕੀ ਆ, ਹੁਣ ਮੇਰੇ ਰਾਤੇ ਤਾਂ ਇਹ ਆ ਵੀ ਤਾਂ ਸੰਨੀ ਕਰਾਂਗੇ ਸੇਬੂ, ਉਦੋਂ ਛਿੜਕ ਦਈਏ ਉਦੋਂ, ਕਿਉਂਕਿ ਸੰਨੀ ਕੀਤੀ ਤੇ ਪਸ਼ੂ ਸਾਰੇ ਖੜੇ ਹੋ ਜਾਂਦੇ ਆ।
ਹੂੰ। ਹੂੰ।
ਸਾਰੇ ਖੜੇ ਕਰਕੇ ਆਦੇ ਦਵਾਈ ਪਾਈ ਪਈ ਆ, ਬਾਹਰ ਬੂਰ ਵੀ ਕੱਲ ਮਾਰਤੀ ਸੀ, ਮੈਂ ਕਿਹਾ ਮੀਂਹ ਆ।
ਹੂੰ।
ਹੁਣ ਦੁਬਾਰੇ ਉਨੀ ਕੁ ਦਵਾਈ ਹੈਗੀ ਆ ਜਿੰਨੀ ਕੁ ਅੰਦਰ ਅੰਦਰ ਛਿੜਕੀ ਜਾਵੇ, ਅੰਦਰ ਸਾਰੀ ਛਿੜਕੀ ਜਾਊਗੀ ਦਵਾਈ ਇਹ।
ਠੀਕ ਹੈ। ਓਕੇ।
ਨਹੀਂ ਆਉਂਦਾ ਦੇਖ ਨਾ ਇਹ ਕੁਛ ਕਰੇ ਸੰਗਲ ਉਹਨਾਂ ਟਾਈਮ ਖਾਈ ਜਾਊ ਖਾਈ ਜਾਊ, ਜਦੋਂ ਪੈ ਗਿਆ ਸਿੰਘ 'ਚ ਸੰਗਲ ਇੱਥੇ ਤੇ ਉਦੋਂ ਬਾਅਦ ਮੁੱਜਣ ਪੈ ਜੂ, ਦੱਸ ਵੀ ਫੇਰ ਕੀ ਹੋ ਜਾਂਦਾ, ਫੇਰ ਕਿਹੜਾ ਤੂੰ ਵੀ ਕਿੱਲੇ ਤੇ ਵੀ ਖੁੱਲੀ ਵੀ ਸੀ ਵੀ ਸਿੰਘ 'ਚ ਪਾਇਆ ਤਾਂ ਕਰਕੇ। ਤੇ ਬਾਕੀ ਇੱਥੇ ਹੁਣ ਗਿੱਜੀਆਂ ਗੁੱਜੀਆਂ ਵਧੀਆ ਮੂੰਹ ਨੂੰ ਫੜਾਂ ਉਹਨਾਂ ਸਾਰੀਆਂ ਐ ਮੈਂ ਚੱਕ ਕੇ
ਹੂੰ।
ਦੰਦੀ ਵੱਢਦੀ ਸੀ ਤੂੰ, ਹੈਂ? ਦੰਦੀ ਵੱਢਦੀ ਸੀ। ਕਹਿੰਦੇ ਹੁੰਦੇ ਆ ਪਸ਼ੂ ਮੁਹੱਬਤ ਦੇ ਆ ਯਾਰ, ਹਨਾ? ਕੁਛ ਨਹੀਂ ਹੁੰਦਾ, ਇੰਨਾ ਤਾਂ ਦਿੱਤੇ ਹੀ ਖਾਂਦੇ ਆ ਸਿੱਬੂ, ਥੋੜਾ ਬਾਹਲਾ, ਠੀਕ ਹੈ, ਤਾਂ ਸਕੂਨ ਜਾਂ ਮਿਲਦਾ ਨਹੀਂ।
ਹੂੰ
ਇੱਥੇ ਅੱਗੇ ਵਿਹਲੇ ਹੁੰਦੇ, ਹੁਣ ਤੂੰ ਵੀ ਜੇ ਵਿਹਲਾ ਹੁੰਦਾ ਤੂੰ ਵੀ ਪਿੰਡ 'ਚ ਹੀ ਨਿਕਲਣਾ ਸੀ, ਮੈਂ ਵੀ ਤੇਰੇ ਨਾਲ ਹੀ ਨਿਕਲਣਾ ਸੀ।
ਹੂੰ
ਅੱਡੇ ਤੇ ਬਹਿ ਜਾਂਦੇ ਦਸ ਮਿੰਟ, ਦੁਕਾਨ ਤੇ ਬਹਿ ਜਾਂਦੇ, ਉੱਧਰ ਬਹਿ ਜਾਂਦੇ, ਉੱਧਰ ਬਹਿ ਜਾਂਦੇ। ਹੁਣ ਐਂ ਜੇ ਮੰਨ ਲਾ ਜਦੋਂ ਕਿਤੇ ਐਂ ਹੁੰਦਾ, ਹੁਣ ਤਾਂ ਕਈ ਵਾਰੀ ਕੋਸ਼ਿਸ਼ ਕਰੀਏ ਵੀ ਅੱਜ ਦਸ ਮਿੰਟ ਪਿੰਡ 'ਚ ਨਾ ਚੱਲ ਕੇ ਗਏ, ਉਦੋਂ ਨੂੰ ਆਪਣੇ ਯਾਰ ਦੋਸਤ ਦਾ ਫੋਨ ਆ ਜਾਂਦਾ ਵੀ ਕਿੱਥੇ ਆ, ਫਾਰਮ ਤੇ ਆ, ਮੈਂ ਆ ਗਿਆ, ਹਨਾ। ਫਿਰ ਉਹਨਾਂ ਦੇ ਵਿੱਚ ਹੁੰਦੀਆਂ, ਕਿਉਂਕਿ ਹੁਣ ਸਾਰਿਆਂ ਨਾਲ ਗੱਲਾਂ ਬਾਤਾਂ ਪਿੰਡ 'ਚ ਨਾ ਦੋ ਤਿੰਨ ਤੁਹਾਨੂੰ ਪਤਾ ਪਹਿਲਾਂ ਵਾਕਿਆ ਹੋ ਗਏ ਸੀ ਤੇ ਦੋ ਤਿੰਨ ਗੱਲਾਂ ਹੋਰ ਸੀ ਪਿੰਡ 'ਚ, ਐਂ ਗੱਲਾਂ 'ਚ ਨਾ ਲੱਗ ਗਏ।
ਹੂੰ ਹੂੰ
ਉਹਨੂੰ ਮੈਂ ਕਿਹਾ ਨਾ ਯਾਰ, ਮੈਂ ਸਹੁੰ ਖਾ। ਮੈਨੂੰ ਕਹਿੰਦਾ ਯਾਰ ਲੈ ਤੂੰ ਕਿਹੜੀ ਦੁਨੀਆ 'ਚ ਫਿਰਦਾ, ਕਹਿੰਦਾ ਭੈਣ ਚੋ ਤੇਰੇ ਕੋਲ ਤਾਂ ਸਾਰਾ, ਕਹਿੰਦਾ ਅੱਧਾ ਤਾਂ ਪਿੰਡ ਆ ਜਾਂਦਾ ਆਪਣਾ, ਠੀਕ ਹੈ, ਕੋਈ ਨਾ ਕੋਈ ਕੰਮ ਧੰਦਾ ਕੋਈ ਹੋਰ, ਹਨਾ, ਤੇ ਬਾਕੀ ਤੇਰੇ ਕੋਲੇ ਬਾਹਰੋਂ ਅੰਦਰੋਂ ਆਉਂਦੇ ਆ।
ਹੂੰ
ਉਹ ਕਹਿੰਦਾ ਤੈਨੂੰ ਕਿਵੇਂ ਨਾ ਪਤਾ ਹੋਵੇ? ਮੈਨੂੰ ਕਹਿੰਦਾ ਤੂੰ ਸਹੁੰ ਲੱਗੇ, ਮੈਨੂੰ ਕਹਿੰਦਾ ਤੂੰ ਜਾਣ ਕੇ ਲੁੱਚਾ ਬਣਦਾ, ਤੈਨੂੰ ਪਤਾ ਹੁੰਦਾ। ਉਹ ਉਹਦੇ ਕੋਲੇ ਮੈਂ ਸੱਚੀ ਮੁੱਚੀ ਸਹੁੰ ਖਾਣ ਵਾਲਾ ਕੰਮ ਆ। ਮੈਂ ਕਿਹਾ ਨਹੀਂ ਪਤਾ। ਯਾਰ ਦੋਸਤ ਨੂੰ ਪਿੰਡੋਂ ਆ ਗਿਆ ਕੋਈ ਅੰਕਲ ਆ ਗਿਆ, ਕੋਈ ਪਿੰਡੋਂ ਹੋਰ ਆ ਗਿਆ, ਕੋਈ ਕੋਈ ਮਰਜ਼ੀ ਆ ਜਾਏ ਗਰੀਬ, ਕੋਈ ਕੰਮ ਧੰਦਾ, ਜਿਹੜੇ ਉਹ ਕੰਮ ਆ ਗਏ ਆਪਾਂ ਉਸੇ ਕੰਮ ਦੀ ਗੱਲ ਹੀ ਕਰੀਦੀ ਹੈ ਵੀ ਭਾਈ ਕਿਵੇਂ ਆਏ ਆ, ਠੀਕ ਆ। ਕੋਈ ਪਸ਼ੂਆਂ ਵਾਲਾ ਆ ਗਿਆ, ਪਸ਼ੂਆਂ ਵਾਲੀ ਗੱਲ ਆ, ਕੋਈ ਕੰਮ ਧੰਦਾ ਕਰਾਉਣ ਵਾਲੀ ਗੱਲ ਆ, ਕੋਈ ਕੰਮ ਧੰਦੇ ਵਾਲੀ ਹੋ ਜਾਂਦੀ ਹੈ, ਬਸ ਉਹ ਗੱਲ ਕਰੀਦੀ ਆ ਤੇ ਉੱਥੇ ਹੀ ਛੱਡ ਦਈਦੀ ਹੈ। ਤੇ ਨਾ ਮੈਂ ਆਪਾਂ ਕਿਤੇ ਐ ਪੁੱਛਿਆ ਵੀ ਹੋਰ ਕਿਵੇਂ ਆ ਹਾਲ ਹੈ ਫਲਾਨਾ ਤੇ ਕੀ ਹੋ ਗਿਆ ਪਿੰਡ 'ਚ, ਨਹੀਂ। ਉਹ ਮੈਂ ਕਿਹਾ ਜਦੋਂ ਗੱਲ ਕਿਤੇ ਚੱਲਦੀ ਆ ਉਦੋਂ ਪੁੱਛਦੇ ਆ, ਉਦੋਂ ਆਪ ਹੀ ਹੈਰਾਨ ਰਹਿ ਜਾਈਦਾ ਵੀ ਸੱਚੀ ਮੁੱਚੀ ਯਾਰ ਇਹ ਪਿੰਡ 'ਚ ਹੋ ਗਿਆ, ਕਿਉਂਕਿ ਪਿੰਡ ਨਾਲ ਜਿਵੇਂ ਬਗਾਨੇ ਪਿੰਡ ਦਾ ਆਪਾਂ ਨੂੰ ਨਹੀਂ ਪਤਾ ਹੁੰਦਾ, ਉਵੇਂ ਜੇਕਰ ਆਪਣੇ ਨਾਲ ਸੱਚੀ ਮੁੱਚੀ ਉਹ ਕੰਮ ਹੋਇਆ ਪਿਆ ਹੁਣ, ਕਿਉਂਕਿ ਪਿੰਡ ਨਾਲ ਇੱਕ ਕਨੈਕਸ਼ਨ ਹੀ ਕੱਟਿਆ ਗਿਆ।
ਹੂੰ
ਜਦੋਂ ਜਾਂਦੇ ਆ ਅੱਡੇ ਤੇ ਦਸ ਮਿੰਟ ਜੇ ਆਪਾਂ ਬਹਿੰਦੇ ਆ ਤਾਂ ਉਦੋਂ ਬਾਪੂ ਵਰਗੇ ਆ ਗਏ, ਆਪਾਂ ਘਰੇ ਤੁਰੇ ਆਉਂਦੇ ਹੁੰਦੇ ਆ, ਕਿਉਂਕਿ ਝੇਪੀਆਂ ਇਦਾਂ ਹੁੰਦੀਆਂ ਨਾ, ਤਾਂ ਉਸ ਲੋਟ ਜਿਹੜੀਆਂ ਉਹ ਗੱਲਾਂ ਬਾਤਾਂ ਦਾ ਪਤਾ ਨਹੀਂ ਲੱਗਦਾ ਤੇ ਨਾ ਹੀ ਉਹ ਧਿਆਨ ਦਿੱਤਾ।
ਹੂੰ ਹੂੰ
ਤਾਂ ਨਹੀਂ ਫਿਰ ਤੈਨੂੰ ਪਤਾ ਫਿਰ ਪਿੰਡ 'ਚ ਇਹੋ ਜਿਹੀਆਂ ਗੱਲਾਂ ਦੀ ਪਤਾ ਲੱਗਦਾ ਹੁੰਦਾ, ਫਿਰ ਉਹ ਗੱਲਾਂ ਦੇ ਚਸਕੇ ਦੇ ਮਾਰੇ ਨਿਕਲਿਆ ਰਹਿੰਦਾ, ਅਗਲਾ ਕਹਿੰਦਾ ਹਨਾ ਕਦੇ ਕੋਈ ਗੱਲਬਾਤ ਸੁਣਦੇ ਆ ਸੁਣਦੇ ਆ।
ਸਹੀ ਗੱਲ ਹੈ।
ਹੁਣ ਚੱਲ ਇਹਦੇ ਵਿੱਚ ਆਏ ਆ ਮਗਨ ਹੋਏ ਰਹਿੰਦੇ ਆ, ਠੀਕ ਹੈ। ਉਹਨੇ ਕਰ ਲਿਆ ਕਿਤੇ ਜਿਵੇਂ ਟੋਨੀ ਭਰ ਉੱਧਰ ਗਏ ਵੇ ਆ ਤੇ ਉਦੋਂ ਆਪਾਂ ਗੇੜੇ ਕੱਢੀ ਜਾਈਦੇ ਆ, ਜਦੋਂ ਉਹ ਆ ਜਾਂਦੇ ਆ ਤਾਂ ਉਵੇਂ ਜ਼ਿਕਰ ਹੈ। ਤੇ ਬਾਕੀ ਬੀਬੋ ਸੂਪੀ ਸੀਗੀ,
ਹਾਂ,
ਦਿੱਤਾ ਕੱਟਾ।
ਮੇਲ ਕਾਫ, ਮੇਲ ਕਾਫ, ਅੰਗਰੇਜ਼ੀ ਚ ਮੇਲ ਕਾਫ।
ਹਾਂ ਮੇਲ ਕਾ ਮੇਲ ਮੇਲ ਆ ਗਿਆ ਮੇਲ। ਕਿਉਂ ਮੇਲ ਓਏ, ਤੇਰਾ ਨਾਮ ਮੇਲ ਨਾ ਰੱਖ ਦਈਏ, ਇਹਦਾ ਨਾਂ ਜੀਮੇਲ ਰੱਖ ਦਈਏ ਕਿ ਈਮੇਲ?
ਹੂੰ
ਓਏ ਦੱਸ ਓਏ ਤੂੰ ਜੀਮੇਲ ਆ ਕਿ ਈਮੇਲ ਹੈ? हेलो जीमेल, ईमेल से मैसेज आ रहा है, बोलो आप।
ਕਿਹੜੇ ਸਾਲ ਦਾ ਇਹ?
ਇਹ ਵੀ ਏਬੀਸੀ ਵਾਲਿਆਂ ਦੀ ਹੈ, ਇਹ ਪ੍ਰਿਸ਼ਤ ਦਾ, ਹਾਂ ਉਹਦਾ ਹੈ, ਠੀਕ ਹੈ।
ਵਿੱਚ।
ਇਹ ਆਈ ਸੀ ਉਦੋਂ ਪੰਜ ਸੱਤ ਮੈਸਾਂ, ਕਿਉਂਕਿ ਦੇਖੋ ਹਰ ਚੀਜ਼ ਹੈ ਜਿਹੜੀ ਕੋਈ ਵੀ ਸੰਸਥਾ ਕਹਿੰਦਾ ਚੰਗਾ ਕੰਮ ਕਰਦੀ ਹੈ, ਉਹਨਾਂ ਦੇ ਬੱਚੇ ਲੈਣੇ ਜ਼ਰੂਰੀ ਹੈ। ਜਿੰਨਾ ਟਾਈਮ ਬੱਚੇ ਨਹੀਂ ਲਵਾਂਗੇ, ਤੁਸੀਂ ਕਿਸੇ ਦੇ ਮਗਰ ਲੱਗ ਕੇ ਨਿੰਦੋਗੇ, ਕੁਛ ਕਰਨਗੇ ਨਹੀਂ। ਤੁਹਾਨੂੰ ਜਿਹੜਾ ਸਾਹਣ ਤੁਹਾਨੂੰ ਪਤਾ ਲੱਗਦਾ ਵੀ ਇਹਦੀ ਮਾਂ ਦਾ ਰਿਕਾਰਡ ਵਧੀਆ, ਉਹਦਾ ਬੱਚਾ ਲਓ।
ਹੂੰ ਹੂੰ
ਜੇ ਬੱਚੇ ਤੁਹਾਡੇ ਕੋਲੇ ਚੰਗੇ ਆਉਂਦੇ ਆ, ਅਗਲੇ ਦੀਆਂ ਚੀਜ਼ਾਂ ਗਾਹਾਂ ਨੂੰ ਵਰਤ ਲਓ, ਨਹੀਂ ਚੰਗੇ ਆਉਂਦੇ ਤਾਂ ਨਾ ਵਰਤੋ, ਹਨਾ, ਕਿਉਂਕਿ ਇਹ ਚੀਜ਼ਾਂ ਨਿੰਦਣ ਲਾਉਣ ਵਾਲੀਆਂ ਨਹੀਂ ਹੁੰਦੀਆਂ, ਇਹ ਕੁਦਰਤੀ ਗੱਲ ਨਹੀਂ ਹੁੰਦੀਆਂ।
ਨਾ ਵਰਤਦੇ। ਹੂੰ ਰਿਜ਼ਲਟ ਬਣਾਉਂਦੀ ਹੈ।
ਹਰ ਇੱਕ ਬੰਦੇ ਦਾ ਜ਼ੋਰ ਤਾਂ ਹੀ ਲੱਗਿਆ ਹੁੰਦਾ ਵੀ ਮੇਰਾ ਬੱਚਾ ਨਾ ਕਿਤੇ ਮਾੜਾ ਆ ਜੇ, ਕੋਈ ਨਿਸ਼ਾਨ ਨਾ ਆ ਜੇ, ਕੋਈ ਐ ਨਾ ਹੋ ਜੇ, ਕੋਈ ਬਹੁ ਨਾ ਹੋ ਜੇ, ਹਨਾ।
ਹੂੰ
ਪਰ ਇਹ ਜਿਹੜਾ ਕੁਦਰਤ ਦੀਆਂ ਚੀਜ਼ਾਂ ਹੁੰਦੀਆਂ, ਰੰਗ ਕਰਤਾਰ ਦੇ ਆ, ਇਹ ਹੇਠ ਉੱਤੇ ਬੱਚੇ ਹੁੰਦੇ ਰਹਿੰਦੇ ਆ, ਕਿਤੇ ਮਾੜਾ ਮੋਟਾ ਕੁਛ ਹੋ ਗਿਆ, ਕਿਤੇ ਕੁਛ ਹੋ ਗਿਆ।
ਹੂੰ ਹੂੰ
ਜਿਹੜੇ ਝੋਟੇ ਦਾ ਜਿਵੇਂ ਜ਼ਿਆਦਾ ਰਿਜ਼ਲਟ ਮਿਲਦਾ, ਜਿਵੇਂ ਹੁਣ ਲਕਸ਼ਮੀ ਵਾਲ ਦਾ ਆਪਾਂ ਨੂੰ ਰਿਜ਼ਲਟ ਮਿਲਿਆ ਹੋਇਆ, ਠੀਕ ਹੈ। ਆਪਾਂ ਹਰ ਵਾਰੀ ਦੋ ਚਾਰ ਜਿਹੜੇ ਪਸ਼ੂ ਆ ਉਹਨਾਂ ਤੋਂ ਗੱਭਣ ਕਰਾਉਣੇ ਹੁੰਦੇ ਆ, ਵੀ ਸਾਰੀ ਜ਼ਿੰਦਗੀ ਉਹਨਾਂ ਤੋਂ ਗੱਭਣ ਕਰਾਉਂਦੇ ਹੀ ਰਵਾਂਗੇ ਦੋ ਚਾਰ ਪਸ਼ੂ ਜਿਨ੍ਹਾਂ ਦੀ ਲੋੜ ਹੁੰਦੀ ਹੈ।
ਹੂੰ।
ਹੁਣ ਕੋਹੇਨੂਰ ਵਾਲੀ ਆ, ਉਹ ਛੋਟਾ ਸਮੂਹ ਲੈ ਗਿਆ ਸੀ ਉਧਰ ਘਰੇ, ਹੁਣ ਇੱਥੇ ਕੋਹੇਨੂਰ ਤੋਂ ਫਿਰ ਗੱਭਣ ਕਰਾਈਆਂ ਵੀ ਚੱਲ ਇੱਥੇ ਵੀ ਇੱਕ ਦੋ ਕੱਟੀਆਂ ਦੀ ਲੋੜ ਹੈ, ਹਨਾ।
ਹੂੰ। ਹੂੰ।
ਤਾਂ ਜਿਹੜੀ ਜਿਹੜੀ ਮਤਲਬ ਚੀਜ਼ ਦੁੱਧ ਦੇਈ ਜਾਂਦੀ ਤੁਹਾਡੇ ਕੋਲੇ, ਉਹਨੂੰ ਤੁਸੀਂ ਵਰਤੀ ਚੱਲੋ। ਤੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਸਾਹਣ ਪੂਰਾ ਉੱਭਰ ਕੇ ਆਉਂਦਾ, ਜਾਂ ਉਹਦੀ ਮਾਂ ਦਾ ਚੰਗਾ ਰਿਕਾਰਡ ਹੈ, ਉਹਦੀ ਭੈਣ ਦਾ ਚੰਗਾ ਰਿਕਾਰਡ ਹੈ, ਹਨਾ, ਤਾਂ ਉਹ ਜਿਹੜਾ ਸਾਹਣ ਆਪਾਂ ਵੀ ਉਹ ਵਰਤਣ ਦਾ ਹੱਕ ਬਣਦਾ ਆਪਣਾ। ਉਹ ਭਾਵੇਂ ਦੀ ਕਿਸੇ ਤੁਹਾਡੇ ਐਂਟੀ ਬੰਦੇ ਕੋਲੇ ਹੋਵੇ, ਭਾਵੇਂ ਕਿਸੇ ਕੋਲੇ ਮਰਜ਼ੀ ਹੋਵੇ, ਦੇਖੋ ਹਨਾ। ਤਾਂ ਬਰੀਡ ਤੁਸੀਂ ਤਾਂ ਹੀ ਬਣਾਵੋਗੇ। ਤਾਂ ਜੇ ਬਰੀਡ ਵੀ ਤੁਸੀਂ ਇਹ ਸੋਚਣ ਲੱਗੇ ਵੀ ਉਹਦੇ ਕੋਲੇ ਚੰਗਾ ਝੋਟਾ, ਮੈਂ ਤਾਂ ਜ਼ਿੰਦਗੀ 'ਚ ਨਹੀਂ ਟੀਕਾ ਭਰਾਉਣਾ, ਨਹੀਂ। ਤੇ ਇੱਕ ਚੀਜ਼ ਝੂਠ ਨਾ ਬੋਲੋ, ਜਿਹੜੇ ਝੋਟੇ ਦਾ ਉਸੇ ਝੋਟੇ ਦੀ ਦੱਸੋ, ਭਾਵੇਂ ਦੀ ਅਗਲਾ ਡੀਐਨਏ ਟੈਸਟ ਕਰਾਵੇ ਨਾ ਕਰਾਵੇ, ਜ਼ਿੰਦਗੀ ਤੁਸੀਂ ਆਪ ਨਹੀਂ ਮਾਰ ਖਾਂਦੇ।
ਹੂੰ।
ਯਾਨੀ ਕਿ ਜਿਹੜਾ ਤੁਹਾਡਾ ਮਨ ਹੈ ਉਹ ਇੱਕ ਇੱਕ ਸੱਚਾ ਬਣ ਜੂ। ਤੁਹਾਨੂੰ ਪਤਾ ਵੀ ਯਾਰ ਆਹ ਝੋਟੇ ਦਾ ਆਪਾਂ ਦੀ ਗਲੱਕ ਆ ਗਿਆ, ਗੱਲ ਹੀ ਖਤਮ ਹੈ। ਝੋਟੀ ਨੇ ਦੁੱਧ ਦਿੱਤਾ ਨਹੀਂ ਦਿੱਤਾ, ਉਹ ਤੇਰੀ ਝੋਟੀ ਹੈ। ਜੇ ਦੁੱਧ ਘੱਟ ਦੇ ਦੂ ਤਾਂ ਵੀ ਤੇਰੇ ਪੱਲੇ ਹੀ ਹੈ, ਜੇ ਦੁੱਧ ਜ਼ਿਆਦਾ ਵੱਧ ਜੂਗੀ ਦੋ ਪੈਸੇ ਵੱਧ ਮਿਲ ਜਾਣਗੇ ਤਾਂ ਵੀ ਤੈਨੂੰ ਮਿਲਣੇ ਆ, ਉਹ ਕਿਸੇ ਨੂੰ ਨਹੀਂ ਮਿਲਣੇ।
ਹੂੰ।
ਝੋਟਾ ਜਿਹੜਾ ਮਰਜ਼ੀ ਵਰਤੋ, ਉਹਦਾ ਰੀਅਲ ਰਿਕਾਰਡ ਓਰੀਜਨਲ ਲਿਖ ਕੇ ਰੱਖੋ, ਸਾਰਿਆਂ ਨੂੰ ਦੱਸੋ ਵੀ ਆਹ ਝੋ ਚੀਜ਼ ਹੈ। ਮਾੜੀ ਆ ਗਈ ਤਾਂ ਤੁਸੀਂ ਮਾੜੀ ਲੋਕਾਂ ਦੇ ਸਾਹਮਣੇ ਪੇਸ਼ ਕਰ ਦੇਣੀ ਹੈ, ਚੰਗੀ ਆ ਗਈ ਚੰਗੀ ਪੇਸ਼ ਕਰ ਦੇਣੀ ਹੈ, ਪਰ ਬਣਾ ਕੇ ਨਾ ਪੇਸ਼ ਕਰੋ।
ਹੂੰ।
ਵੀ ਕਈ ਵਾਰੀ ਵਿੱਚ ਮੈਂ ਦੇਖਿਆ ਉਹ ਟਾਰਗੇਟ ਤਾਂ ਨਹੀਂ ਕਰ ਦਿੰਦੇ ਚੰਗੇ ਸਾਨਾਂ ਨੂੰ, ਉਵੇਂ ਨਾ। ਪਰ ਉਹ ਨਵੇਂ ਬੰਦੇ ਵਿਚਾਰੇ ਰਹਿ ਜਾਂਦੇ, ਜਿਹੜੇ ਪੁਰਾਣੇ ਬੰਦੇ ਹੁੰਦੇ ਆ ਉਹਨਾਂ ਨੂੰ ਤਾਂ ਪਤਾ ਹੁੰਦਾ ਹੀ ਹੈ ਵੀ ਯਾਰ ਆਪਾਂ ਵੀ ਇਹ ਚੀਜ਼ ਬਣਾਉਣੀ ਬਣਾਉਣੀ ਹੈ, ਠੀਕ ਹੈ।
ਹੂੰ।
ਤੇ ਪਰ ਜਿਹੜੇ ਨਵੇਂ ਬੰਦੇ ਹੁੰਦੇ ਆ, ਜਿਵੇਂ ਤੁਸੀਂ ਮੰਨ ਲਓ ਮੱਝਾਂ ਤੇ ਹੁਣ ਦੇਖ ਕੇ ਸੀਮਨ ਭਰਦੇ ਆ, ਮੈਂ ਇਹਨਾਂ ਨੂੰ ਪਤਾ ਨਹੀਂ ਨਹੀਂ ਉਹਦਾ ਆਹ ਝੋਟਾ ਤਾਂ ਮਾੜਾ, ਆਹ ਫਲਾਨਾ ਮਾੜਾ ਤੇ ਉਹ ਮਾੜਾ, ਉਹ ਭਾਵੇਂ ਦੀ ਚੰਗੇ ਹੀ ਹੋਣ, ਠੀਕ ਆ।
ਹੂੰ।
ਉਹ ਮੇਰੇ ਘਰੇ ਹੋ ਸਕਦਾ ਇੱਕ ਅੱਧਾ ਮਾੜਾ ਆ ਗਿਆ ਹੋਵੇ, ਤੇਰੇ ਘਰੇ ਚੰਗੇ ਹੋਣ, ਉਹ ਮਤਲਬ ਤੂੰ ਡਰਦਾ ਹੀ ਨਹੀਂ ਵਰਤਦਾ।
ਹੂੰ।
ਤੇ ਜਦੋਂ ਨੂੰ ਮੇਰੇ ਘਰੇ ਝੋਟੀਆਂ ਦੇ ਦੁੱਧ ਮੈਂ ਜਖਾਉਣੇ ਆ, ਉਦੋਂ ਨੂੰ ਤੂੰ ਦੁਬਾਰੇ ਉਹਨਾਂ ਨੂੰ ਦੇਖ ਕੇ ਟੀਕੇ ਭਰੇਗਾ, ਉਦੋਂ ਨੂੰ ਤੂੰ ਉਹਨਾਂ ਤੋਂ ਪੰਜ ਸਾਲ ਮਗਰ ਹੋ ਗਿਆ। ਤੇ ਜੇ ਤੂੰ ਆਪਦੇ ਦਿਮਾਗ ਨਾਲ ਵਧੀਆ ਝੋਟਾ ਉਹ ਵਰਤੋ, ਦੋ ਮੱਝਾਂ ਦੋਨਾਂ ਤੇ ਇੱਕ ਝੋਟਾ ਹੀ ਵਰਤੋ। ਤੁਹਾਡੇ ਘਰੇ ਜਾਣੀ ਕਿ ਜੇ ਤਾਂ ਦੋਨਾਂ ਨੇ ਕੱਟੀਆਂ ਦਿੱਤੀਆਂ ਤਾਂ ਬਾਰੇ ਨਾਰੇ ਆਉਣੀ, ਤੇ ਜੇ ਇੱਕ ਕੱਟੀ ਦੇ ਚਾਂਸ ਤਾਂ ਹੁੰਦੇ ਆ ਨਾ ਜ਼ਿਆਦੇ।
ਹੂੰ।
ਤੇ ਕਈ ਵਾਰੀ ਦੇਖੀ ਤੇਰੇ ਵਾਲੀਆਂ ਵੀ ਦੋਨੇ ਕੱਟੀ ਦੇ ਗਈਆਂ, ਅੱਗੇ ਕੱਟੀ ਦਿੰਦੀ ਸੀ ਇੱਕ, ਤੇ ਇੱਥੇ ਮੇਰੇ ਵਾਲਿਆਂ ਦੇ ਵੀ ਜ਼ਿਆਦੇ ਕੱਟੀ ਆਏ ਵੇ ਆ, ਠੀਕ ਆ।
ਹੂੰ। ਕੱਟੇ ਦੇ। ਹਾਂ। ਕੱਟੇ ਆਏ।
ਆਪਾਂ ਝੋਟਾ ਜੇ ਵੱਧ ਵਰਤਾਂਗੇ ਉਹਦੀ ਇੱਕ ਅੱਧੀ ਕੱਟੀ ਆਉਣ ਦੇ ਚਾਂਸ ਹੁੰਦੇ ਆ।
ਹੂੰ।
ਜਿਵੇਂ ਅਮਨ ਦੀ ਕੱਟੀ ਆਪਣੇ ਕੋਲੇ ਆ ਗਈ ਸੀ, ਠੀਕ ਆ, ਹੁਣ ਉਹਨੂੰ ਵਰਤਣ ਦੀ ਲੋੜ ਨਹੀਂ ਜਿੰਨਾ ਟਾਈਮ ਉਹਦੀ ਦੁੱਧ ਦੀ ਚਵਾਈ ਨਹੀਂ ਹੁੰਦੀ, ਠੀਕ ਹੈ।
ਹੂੰ। ਹੂੰ।
ਉਸ ਤੋਂ ਬਾਅਦ ਭੀਮ ਦੀ ਮੇਰੇ ਹਿਸਾਬ ਨਾਲ ਇੱਕ ਕੱਟੀ ਆਈ ਵੀ ਹੈ, ਠੀਕ ਹੈ। ਹੁਣ ਮੰਨ ਲਾ ਉਹ ਭਾਵੇਂ ਦੀ ਆਪਣੇ ਯਾਰ ਦੋਸਤ ਦੀ ਬੁੱਕ ਹੀ ਕੀਤੀ ਵਾ, ਉਹਨੂੰ ਦੇਣੀ ਹੈ, ਪਰ ਜਿੰਨਾ ਟਾਈਮ ਹੁਣ ਮੂਹਰੇ ਉਹਦਾ ਦੁੱਧ ਨਹੀਂ ਆਉਂਦਾ ਉਹਨਾਂ ਟਾਈਮ ਆਪਾਂ ਨਹੀਂ ਵਰਤਣੀ।
ਹੂੰ।
ਜਿਹੜੀਆਂ ਕੱਟੀਆਂ ਦਾ ਮਤਲਬ ਇਹ ਹੁੰਦਾ ਵੀ ਕੱਟੀਆਂ ਲਈ ਚਲੋ, ਇਹੀ ਹੈ ਮੈਨੂੰ ਲੱਗਦਾ ਇਹਦੇ ਵਾਲੀ ਭੀਮ ਵਾਲੀ ਆਪਾਂ ਦੀ ਪਿਸ਼ਮੇ ਵਾਲੀ, ਇਹ ਤਾਂ ਦੇਖਣ ਨੂੰ ਕਾਪੀ ਤੇ ਦੇਖਣਾ ਪਊ ਹੈ ਉਹੀ ਹੈ।
ਆਹ ਕਿਹੜੇ ਦੀ ਆ?
ਤਾਂ ਜਾਣੀ ਕਿ ਇਹਦੇ ਨਾਲ ਆਪਾਂ ਤਾਂ ਉਹਦੇ ਨਾਲ ਦੀ ਨਾਲ ਲਿਖ ਲੈਂਦੇ ਹਾਂ। ਤੇ ਇਹ ਚੀਜ਼ਾਂ ਇਹ ਚੀਜ਼ਾਂ ਆਪਾਂ ਦੀ ਯਾਰਾਂ ਦੋਸਤਾਂ ਕੋਲੇ ਜਾਣੀਆਂ, ਜਦੋਂ ਇਹਨਾਂ ਨੂੰ ਚਬਾਵਾਂਗੇ ਦੇਖਾਂਗੇ, ਫਿਰ ਹੌਲੀ ਹੌਲੀ ਇਹ ਕੱਟੀਆਂ ਨੂੰ ਦੇਖ ਕੇ ਆਪਾਂ ਜ਼ਿਆਦਾ ਜਿਹੜਾ ਸੀਮਨ ਭਰਾਉਂਦੇ ਰਵਾਂਗੇ, ਠੀਕ ਹੈ ਜੀ। ਹੁਣ ਜਿਵੇਂ ਪਹਿਲਾਂ ਤੁਹਾਨੂੰ ਦੱਸਾਂ, ਸਿਕੰਦਰ ਨੂੰ ਖੁੱਲ੍ਹ ਕੇ ਨਿੰਦਿਆ ਗਿਆ, ਲਕਸ਼ਮੀ ਡੇਅਰੀ ਫਾਰਮ ਨਿੰਦਿਆ ਗਿਆ ਨਾ, ਦਾਰੇ ਨੂੰ ਵੀ ਨਿੰਦਿਆ ਗਿਆ, ਪਰ ਜਿਹੜੇ ਸਹੀ ਬਰੀਡਰ ਸੀ ਉਹ ਕਹਿੰਦੇ ਸੀ ਵੀ ਜਿਹੜਾ ਸਿਕੰਦਰ ਆ ਉਹ ਰਿਜ਼ਲਟ ਪਾਊਗੀ ਪਾਊਗਾ, ਭਾਵੇਂ ਦੀ ਸਕੇ ਭਾਈ ਆ, ਵੀ ਦਾਰਾ ਭਾਵੇਂ ਨਾ ਪਾਵੇ ਉਹ ਗੱਲ ਵੱਖਰੀ ਹੈ।
ਹੂੰ।
ਆਪਾਂ ਦੇਖੋ ਦਾਰੇ ਵਾਲੀ ਤਾਂ ਆਪਣੇ ਕੋਲ ਸੂਣੀ ਹੈ, ਉਹਦਾ ਤਾਂ ਹਜੇ ਆਪਾਂ ਨਾ ਮਾੜਾ ਕਹਿ ਸਕਦੇ ਨਾ ਚੰਗਾ ਕਹਿ ਸਕਦੇ, ਪਰ ਜਿਹੜੀ ਚੀਜ਼ ਸਿਕੰਦਰ ਨੂੰ ਲੋਕਾਂ ਨੇ ਨਿੰਦਿਆ ਤੇ ਸਿਕੰਦਰ ਤੂੰ ਦੇਖੋ ਵੀ ਆਪਣੇ ਕੋਲੇ ਝੋਟੀ ਆਈ ਨਾਗਣੀ ਤੋਂ, ਝੋਟੀ ਨਾਗਣੀ ਤੋਂ ਪੈਦਾ ਹੋਈ ਤੇ ਤੂੰ ਦੇਖੋ ਸਾਰਿਆਂ ਤੋਂ ਵੱਧ ਉੱਨੀ ਕਿਲੋ ਤਿੰਨ ਸੌ ਗ੍ਰਾਮ ਦੁੱਧ ਰਖਾ ਗਈ ਤੇ ਲੱਖਾਂ ਰੁਪਈਆ ਝੋਟੀ ਤੇ ਲੱਗਿਆ।
ਹੂੰ ਹੂੰ।
ਇਹ ਚੀਜ਼ ਹੁੰਦੀ ਹੈ ਵੀ ਤੁਸੀਂ ਆਪਦੇ ਮਨ ਦੇ ਨਾਲ ਵਰਤੋ, ਜਿਹਦੀਆਂ ਮਾਵਾਂ ਚੰਗੀਆਂ, ਪਿਓ ਚੰਗੇ ਆ, ਲੈਣ ਚੰਗੀ ਹੈ, ਚੰਗੇ ਬੰਦੇ ਦੀ ਕੋਸ਼ਿਸ਼ ਕਰਦਾ, ਉਹ ਚੀਜ਼ ਇੱਕ ਵਾਰੀ ਵਰਤੋਗੇ ਤਾਂ ਰਿਜ਼ਲਟ ਤੁਹਾਡੇ ਘਰੇ ਆਊ, ਫਿਰ ਤੁਸੀਂ ਜਾ ਕੇ ਕਾਮਯਾਬ ਹੋਵੋਗੇ। ਜੇ ਲੋਕਾਂ ਦੇ ਤੁਸੀਂ ਸਿਰ ਤੇ ਕਹਿਣੇ ਆ ਵੀ ਰਿਜ਼ਲਟ ਆਊ, ਲੋਕ ਮੈਥੋਂ ਲਿਖ ਕੇ ਲੈ ਲਾ, ਐਦਾਂ ਦੇ ਵੀ ਬਰੀਡਰ ਬੈਠੇ ਆ ਵੀਰੇ, ਉਹਨਾਂ ਦੇ ਘਰੇ ਅੱਜ ਤੱਕ, ਕਿਉਂਕਿ ਮੇਰੀ ਨਿਗਾਹ ਦੇ ਵਿੱਚ ਬਥੇਰੇ, ਅੱਜ ਕਹਿਣ ਨੂੰ ਕੋਈ ਮਰਜ਼ੀ ਆਪਾਂ ਕਹੀ ਚੱਲੇ, ਆਪਾਂ ਇਹ ਨਹੀਂ ਕਹਿੰਦੇ ਵੀ ਉਹ ਠੱਗੀ ਮਾਰਦੇ ਕਿ ਨਾ ਧੋਖਾ, ਪਰ ਧੋਖਾ ਤਾਂ ਉਹਦੇ 'ਚ ਵੀ ਜ਼ਰੂਰ ਹੈ। ਉਹਨਾਂ ਦੇ ਘਰੇ ਕੱਟੀ ਕਿਸੇ ਹੋਰ ਸਾਹਨ ਦੀ ਸੀ ਬਚਪਨ ਦੇ ਵਿੱਚੋਂ, ਜਦੋਂ ਨੂੰ ਉਹ ਜਾ ਕੇ ਸੂਈ, ਫਿਰ ਉਹ ਜਿਹੜੇ ਆਪਦੇ ਲਿੰਕ ਵਾਲੇ ਸਾਹਨ ਹੁੰਦੇ ਆਪਦੇ ਯਾਰ ਦੋਸਤ ਦੇ ਜਾਂ ਆਪਦੇ ਸਾਂਝੇ ਹੁੰਦੇ, ਉਹਨਾਂ ਦੀ ਬਣਾਤੀ। ਜਿਹੜੀ ਝੋਟੀ ਮਾੜੀ ਰਹਿ ਗਈ ਉਹ ਭਾਵੇਂ ਦੀ ਆਪਦੇ ਕੱਟੇ ਦੀ ਸੀ, ਉਹ ਨਾਮੀ ਝੋਟੇ ਦੀ ਬਣਾਤੀ ਵੀ ਫਲਾਨੇ ਦਾ ਟੀਕਾ ਭਰਿਆ ਵਾ ਸੀ। ਇਹ ਮੈਂ ਆਪਦੇ ਅੱਖੀਂ ਦੇਖਿਆ ਸਿੱਬੂ, ਇਵੇਂ ਜਿਕਰੀ ਹੀਰੇ ਨਾਲ ਹੋਇਆ ਸੀਗਾ, ਜਿਹੜਾ ਕਪੂਰ ਵਾਲਾ ਹੀਰਾ ਝੋਟਾ ਹੁੰਦਾ ਸੀ, ਉਹਦੇ ਨਾਲ ਮਤਲਬ ਦੋ ਹਜ਼ਾਰ ਪੰਦਰਾਂ ਦੇ ਸੋਲਾਂ ਦੇ ਵਿੱਚ ਕਰੇਜ ਇੰਨਾ ਹੁੰਦਾ ਸੀ, ਹਰ ਇੱਕ ਬਰੀਡਰ ਦੇ ਜਿਹੜਾ ਮੇਲੇ ਤੇ ਸੀਗੀ ਮੱਝ ਜਾਂਦੀ ਸੀ, ਉਹਦੇ ਮਗਰ ਕੱਟਾ ਜਾਂ ਕੱਟੀ ਹੀਰੇ ਬੁੱਲ ਦੀ ਹੁੰਦੀ ਸੀ। ਹੀਰੇ ਬੁੱਲ ਦੀਆਂ ਕੱਟੀਆਂ ਜਦੋਂ ਨੂੰ ਡਾਰ ਹੋਈਆਂ, ਉਦੋਂ ਬਾਅਦ ਬਾਈ ਜੀ ਉਹਨਾਂ ਨੇ ਅੱਜ ਤੱਕ ਮੈਂ ਕਹਿ ਸਕਦਾ ਦਾਅਵੇ ਨਾਲ ਵੀ ਉਹਨਾਂ ਨੇ ਇੱਕ ਵਾਰੀ ਐਂ ਨਾਂ ਹੀ ਨਹੀਂ ਲੈਤਾ ਵੀ ਇਹ ਝੋਟੀ ਫਿਰ ਗੰਗਾ ਕਿੱਧਰ ਪਈ ਉਹ। ਯਾਰ ਜਦੋਂ ਆਪਾਂ ਹਰ ਇੱਕ ਬਰੀਡਰ ਦੇ ਮਗਰ ਹੀਰੇ ਦੀ ਕੱਟੀ ਸੀ, ਡੀਐਨਏ ਟੈਸਟ ਦੀ ਗਰੰਟੀ ਨਾਲ ਸਾਲਾਂ ਸਾਲ ਤੱਕ ਉਹ ਸੀਗਾ, ਤੇ ਜਦੋਂ ਉਹਨੇ ਜਾ ਕੇ ਕਪੂਰ ਦਾ ਉੱਪਰ ਦਾ ਹੀਰਾ ਵਾਲਾ ਚੱਲਣ ਲੱਗ ਗਿਆ ਵੀ ਯਾਰ ਹਰ ਇੱਕ ਬਰੀਡਰ ਦੇ ਘਰੇ ਮੱਝ ਹੁੰਦੀ ਹੈ, ਤੇ ਉਦੋਂ ਬਾਅਦ ਜਿਉਂ ਜਿਉਂ ਉਹਦੀਆਂ ਝੋਟੀਆਂ ਉੱਭਰ ਕੇ ਆਈਆਂ, ਲੋਕਾਂ ਨੇ ਬਦਨਾਮ ਕਰਤਾ, ਕਹਿੰਦੇ ਤਾਂ ਦੁੱਧ ਹੀ ਨਹੀਂ ਆਉਂਦਾ। ਫਿਰ ਜਦੋਂ ਰਿਸਰਚ ਕੀਤੀ ਵੀ ਯਾਰ ਫਲਾਨੇ ਦੇ ਘਰੇ ਕੱਟੀਆਂ ਸੀ, ਉਹ ਤਾਂ ਪੰਜ ਮਗਰ ਉਹਨੂੰ ਪੁੱਛਿਆ, ਨਾ ਨਹੀਂ ਮੈਂ ਤਾਂ ਵੇਚ ਬੂਚ ਦਿੱਤੀਆਂ ਸੀ, ਮੈਨੂੰ ਤਾਂ ਪਤਾ ਨਹੀਂ ਹੁੰਦਾ ਕੀ ਅਪਡੇਟ, ਉੱਥੋਂ ਪਤਾ ਸੀਗਾ ਉਹਨਾਂ ਨੂੰ ਕੱਟੀਆਂ ਕੋਲੇ ਸੀ, ਸਿਰੇ ਦੀ ਝੋਟੀ ਨਿਕਲਦੀ ਨਾ ਹੋਰ ਝੋਟੇ ਦਾ ਲੈ ਲਓ ਉਹਦਾ ਨਾ ਲਓ। ਇਹ ਕੰਮ ਦੇਖੋ ਅਗਲੇ ਦਾ ਮਾਲਕ ਦਾ ਨੁਕਸਾਨ ਤਾਂ ਹੋਣੀ ਹੋਣਾ ਝੋਟੇ ਵਾਲੇ ਦਾ, ਰਹਿੰਦਾ ਹੁੰਦਾ ਨੁਕਸਾਨ ਕਿਹਦਾ ਹੋਇਆ ਵੀ ਮੰਨ ਲਓ ਜਿਹੜੇ ਆਪਾਂ ਨੂੰ ਦੇਖ ਕੇ ਬਰੀਡਿੰਗ ਕਰਨਾ ਚਾਹੁੰਦੇ ਸੀ, ਠੀਕ ਹੈ। ਹੀਰਾ ਭਰਿਆ ਮੈਂ ਤੇ ਪੰਨੂ ਨੇ, ਦੇਸੀ ਮੱਝ ਤੇ ਹੀਰਾ ਭਰਿਆ, ਪਹਿਲੇ ਸੂਏ ਢਾਈ ਪੌਣੇ ਤਿੰਨ ਸਾਲ ਦੀ ਕੱਟੀ ਨੂੰ ਜਿਹਨੂੰ ਟੈਗ ਨਹੀਂ ਹੋਇਆ ਸੀ, ਉਹ ਝੋਟੀ ਨੇ ਸਾਢੇ ਤੇਰਾਂ ਚੌਦਾਂ ਲੀਟਰ ਦੁੱਧ ਦਿੱਤਾ ਜੀ ਪਹਿਲੇ ਸੂਏ ਦੇਸੀ ਮੱਝ ਜਿਹਦੀ ਮਾਂ ਪੰਦਰਾਂ ਕਿਲੋ ਦੁੱਧ ਦਿੰਦੀ ਸੀ, ਤੇ ਉਹਨੇ ਆਪਦੀ ਮਾਂ ਦੇ ਬਰੋਬਰ ਦਿੱਤਾ। ਨਾਲੇ ਉਦੋਂ ਐ ਨਹੀਂ ਪਤਾ ਸੀ ਵੀ ਇਹਨਾਂ ਨੂੰ ਵੀ ਆਪਾਂ ਉਵੇਂ ਸਾਂਭ ਸਕਦੇ ਹਾਂ ਵੱਡੀਆਂ ਮੱਝਾਂ ਵਾਂਗੂ, ਤਾਂ ਦਿਮਾਗ 'ਚ ਹੁੰਦਾ ਸੀ ਵੀ ਆਪਾਂ ਤੀਜੇ ਸੂਏ ਚਵਾਈ ਕਰਾਉਣੀ ਹੈ ਨਾ। ਤਾਂ ਉਹ ਵੀ ਮੱਝਾਂ ਨੇ ਦੇਖ ਲਾ ਤੂੰ ਇੰਨਾ ਜ਼ਿਆਦਾ ਝੋਟੀਆਂ ਨੇ ਦੁੱਧ ਦਿੱਤਾ। ਪੰਨੂ ਕੋਲੇ ਝੋਟੀ ਸੀ, ਉਹਨੇ ਵੀ ਬਾਈ ਸੂਕੇ ਸਾਢੇ ਤੇਰਾਂ ਚੌਦਾਂ ਕਿਲੋ ਦੁੱਧ ਦਿੱਤਾ, ਨਾਲੇ ਕਮਜ਼ੋਰ ਹੈਗੀ ਸੀ ਉਦੋਂ, ਪੰਨੂ ਆਪ ਮੰਨਦੇ ਵੀ ਬਿਮਾਰ ਹੋ ਗਈ ਸੀ, ਪੂਰੀ ਫੁੱਲ ਕਮਜ਼ੋਰ ਸੂਈ ਸੀ। ਤਾਂ ਜਦੋਂ ਇੰਨਾ ਇੰਨਾ ਦੁੱਧ ਦੇਣ ਵਾਲੀਆਂ ਯਾਰ ਝੋਟੀਆਂ ਪੈਦਾ ਹੋਈਆਂ, ਤੇ ਜਦੋਂ ਨੂੰ ਮਤਲਬ ਮੰਨ ਲਾ ਮੂਹਰੇ ਅਯੂਜ਼ ਕਰਨ ਦਾ ਟਾਈਮ ਆ, ਉਦੋਂ ਹੀਰਾ ਚੱਲ ਗਿਆ, ਠੀਕ ਆ। ਪਰ ਇਹ ਚੀਜ਼ ਆ, ਦੁੱਧ ਬਾਕੀ ਚੀਜ਼ਾਂ ਦੇ ਬਹੁਤ ਬਹੁਤ ਦਿੱਤੇ, ਉਹ ਮਤਲਬ ਇੱਕ ਤਰ੍ਹਾਂ ਜਿਵੇਂ ਆਪਾਂ ਬਦਨਾਮ ਕਹਿੰਦੇ ਨੇ, ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਨ ਲੱਗ ਜਾਂਦੇ ਬੰਦੇ। ਇਸੇ ਕਰਕੇ ਤੁਸੀਂ ਜੇ ਦਸ ਪੰਦਰਾਂ ਪਸ਼ੂ ਹੈ, ਤੁਸੀਂ ਦਿਮਾਗ ਤੋਂ ਲਓ ਬਸ ਜਿਹਦਾ ਟੌਪ ਦਾ ਰਿਜ਼ਲਟ ਹੈ। ਤੁਸੀਂ ਦੇਖਿਆ ਵੀ ਮਾਵਾਂ ਮੇਲੇ ਤੇ ਵੀ ਦੁੱਧ ਕੱਢਦੀਆਂ, ਮਾਵਾਂ ਚਵਾਈਆਂ ਵੀ ਕਰਾਉਂਦੀਆਂ, ਉਹੋ ਜਿਹਾ ਝੋਟਾ ਵਰਤੋ, ਤੁਹਾਡੇ ਘਰੇ ਯਕੀਨਨ ਹੀ ਦੁੱਧ ਆਊਗਾ ਹੀ ਆਊਗਾ, ਠੀਕ ਹੈ। ਜੇ ਜੇ ਕਿਤੇ ਘੱਟ ਵੱਧ ਵੀ ਆ ਗਿਆ ਗਾਹਾਂ ਨੂੰ ਕੱਟੀ ਇੱਕ ਲੈ ਲਓ, ਨਾ ਵਰਤੋ। ਜਿੰਨਾ ਟਾਈਮ ਤੁਹਾਡੇ ਘਰੇ ਨਹੀਂ ਜੰਮਦੀ ਤੁਹਾਨੂੰ ਰਿਜ਼ਲਟ ਦਾ ਨਹੀਂ ਪਤਾ ਲੱਗਣਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।